ਇਹ ਸਾਡੇ ਵੱਲੋਂ ਜੀ PDFA ਵੱਲੋਂ ਜਦੋਂ ਹੜ੍ਹ ਇੱਥੇ ਅਸੀਂ ਵੀ ਆਪਣੀ ਐਸੋਸੀਏਸ਼ਨ ਵੱਲੋਂ, ਆਪਣੇ ਮੈਂਬਰਾਂ ਵੱਲੋਂ ਤੇ ਆਪਣੀ ਆਰਗੇਨਾਈਜੇਸ਼ਨ ਵੱਲੋਂ ਪੈਸੇ ਪਾਏ ਤੇ ਬਾਕੀ ਅਸੀਂ ਆਪਣੇ ਮੈਂਬਰ ਵੱਲੋਂ ਪਾ ਕੇ 1 ਕਰੋੜ 9 ਲੱਖ ਰੁਪਏ ਸਾਡਾ ਅਸੀਂ ਇਕੱਠਾ ਕੀਤਾ ਜੀ ਆਪਦਾ ਆਪਸ ਵਿੱਚ PDFA ਵੱਲੋਂ। ਤੇ ਅਸੀਂ ਉਹਦੇ ਵਿੱਚ ਪਹਿਲੇ ਫੇਜ਼ ਦੇ ਵਿੱਚ ਜਦੋਂ ਹੜ੍ਹ ਆਏ ਆਏ ਆ, ਉਦੋਂ ਜਿਹੜੇ ਫਾਰਮਰਾਂ ਨੂੰ ਸਾਈਲੇਜ ਦੀ ਜ਼ਰੂਰਤ ਸੀ, ਦੀ ਤੂੜੀ ਦੀ ਜ਼ਰੂਰਤ ਸੀਗੀ, ਦਵਾਈਆਂ ਦੀ ਜ਼ਰੂਰਤ ਸੀਗੀ, ਉਹਨਾਂ ਨੂੰ ਮਿਨਰਲ ਦੀ ਜ਼ਰੂਰਤ ਸੀਗੀ, ਜੋ ਜੋ ਜ਼ਰੂਰਤ ਸੀ ਉਹਨਾਂ ਦੀ ਮਦਦ ਕੀਤੀ ਹੈ। ਉਹ ਪਹਿਲਾ ਫੇਜ਼ ਸੀ, ਉਹ 'ਚ ਸਾਰੇ ਫਾਰਮਰਾਂ ਦਾ ਜਦੋਂ ਉਹਨਾਂ ਦੀ ਲੋੜ ਪੂਰੀ ਹੋ ਗਈ, ਉਸ ਤੋਂ ਬਾਅਦ ਅਸੀਂ ਇੱਕ ਸੈਕੰਡ ਫੇਜ਼ ਸਾਡਾ ਸੀਗਾ ਕਿ ਅਸੀਂ ਜਿਹੜੇ ਛੋਟੇ ਕਿਸਾਨ ਆ, ਜਿਹੜੇ 1-2 ਏਕੜ ਵਾਲੇ ਆ, ਜਿਨ੍ਹਾਂ ਕੋਲ ਕੋਈ ਪਹੁੰਚਦਾ ਨਹੀਂਗਾ ਜਾਂ ਨਹੀਂ ਪਹੁੰਚਿਆ, ਕਿਉਂਕਿ ਪਹਿਲਾਂ ਆਰਗੇਨਾਈਜੇਸ਼ਨਾਂ ਪੂਰੀ ਸਪੀਡ ਨਾਲ ਕੰਮ ਕਰਦੀਆਂ, ਫਿਰ ਮਗਰੋਂ ਕਈ ਰਹਿ ਜਾਂਦੇ ਆ ਫਾਰਮਰ। ਉਹ ਫਿਰ ਅਸੀਂ 15 ਪਿੰਡ ਆ ਜਿਹੜੇ ਚੁਣੇ ਆ, ਉਹਦੇ ਵਿੱਚੋਂ ਰਮਦਾਸ ਇਲਾਕੇ ਦੇ ਤੇ ਡੇਰਾ ਬਾਬਾ ਨਾਨਕ ਦੇ, ਇਹ 15 ਪਿੰਡਾਂ 'ਚੋਂ ਅਸੀਂ ਫਾਰਮਰ ਚੁਣੇ 47 ਜਿਹੜੇ ਛੋਟੇ ਫਾਰਮਰ ਸੀ। 47 ਫਾਰਮਰਾਂ ਨੂੰ ਵਿੱਚੋਂ 3 ਫਾਰਮਰਾਂ ਨੂੰ ਅਸੀਂ ਦੋ ਦੋ ਮੱਝਾਂ ਦਿੱਤੀਆਂ ਤੇ 44 ਨੂੰ ਅਸੀਂ ਇੱਕ ਇੱਕ ਮੱਝ ਦਿੱਤੀ ਹੈ ਜੀ। ਤੇ ਉਸ ਹਿਸਾਬ ਨਾਲ ਹੀ ਮੱਝਾਂ ਸਾਰੀਆਂ ਇੱਕਸਾਰ ਨੇ ਸਾਰੀਆਂ। ਤੇ ਇਹਦਾ ਸਾਡਾ ਮੱਝਾਂ ਦਾ ਦੇਣ ਦਾ ਮਕਸਦ ਸੀ ਵੀ ਜਿਹੜੇ ਮੱਝ ਦੇ ਨਾਲ ਕਿਸਾਨ ਦੇ ਕੋਈ ਬੱਚਿਆਂ ਦੀ ਫੀਸ ਆ, ਕਿਸੇ ਦੇ ਉਹਦੀ ਰੋਜੀ ਰੋਟੀ ਚੱਲ ਪੈਂਦੀ ਹੈ ਜੀ। ਤੇ ਇਹ ਇੱਕ ਮੱਝ ਦੇ ਨਾਲ ਫਿਰ ਅਗਲਾ ਹੋਰ ਉਪਰਾਲਾ ਕਰ ਲੈਂਦਾ। ਇਹ ਦੁੱਧ ਦਾ ਕੰਮ ਇੰਨੇ ਨਾਲ ਬੰਦੇ ਦੇ ਪੈਰ ਲੱਗ ਜਾਂਦੇ ਆ ਜੀ। ਤੇ ਇਹ ਅਸੀਂ ਅੱਜ ਸਾਡਾ ਸੈਕੰਡ ਫੇਜ਼ ਵੀ ਖਤਮ ਹੋ ਗਿਆ ਤੇ ਸਾਡੇ ਕੋਲ ਤਕਰੀਬਨ 2-3 ਲੱਖ ਦਾ ਫਰਕ ਰਹਿ ਗਿਆ ਸੀ। ਸਾਰੇ ਹੀ 1 ਕਰੋੜ 6 ਲੱਖ ਰੁਪਏ ਦਾ ਸਾਡਾ ਫੰਡ ਇਹ ਸਮਾਪਤ ਹੋ ਗਿਆ। ਇਹ ਮੱਝਾਂ ਸਾਡੀਆਂ 50 ਲੱਖ, ਪੌਣੇ 50 ਲੱਖ ਰੁਪਈਆ, 49.5, ਪੌਣੇ 50 ਲੱਖ ਰੁਪਏ ਦੀਆਂ ਮੱਝਾਂ ਕਿਰਾਇਆ ਪਾ ਕੇ ਕੱਲ੍ਹ ਨੂੰ ਸਾਰਾ ਸਾਡਾ ਹੀ ਪੇਜ ਤੇ ਇਹ ਸਾਰਾ ਪਾਉਣੇ ਆ ਜੀ, ਵੀ ਜਿਹਨੂੰ ਕਿਹਤੋਂ ਮੱਝ ਲਈ ਆ, ਕਿਹਨੂੰ ਦਿੱਤੀ ਆ, ਕਿਹਨੂੰ ਕੀ ਮਦਦ ਕੀਤੀ ਆ, ਇਹ ਕੱਲ੍ਹ ਨੂੰ ਸਾਡਾ ਸਾਰਾ ਪੇਜ ਅਪਡੇਟ ਹੋ ਜਾਣਾ ਜੀ।
ਇਹ ਪਸ਼ੂ ਪਾਲਕਾਂ ਦੀ ਕਿਵੇਂ ਪਛਾਣ ਕਿਵੇਂ ਕੀਤੀ ਗਈ ਜਿਹੜੇ ਤੁਸੀਂ ਇਹ?
ਪਸ਼ੂ ਪਾਲਕ ਜੀ, ਸਾਡੀ ਜਿਹੜੀ ਇੱਥੇ ਲੋਕਲ ਟੀਮ ਆ, ਉਹਦੇ ਵਿੱਚ ਸਾਡੇ ਗੁਰਦਾਸਪੁਰ ਦੇ ਪ੍ਰਧਾਨ ਆ ਸਰਦਾਰ ਸੁਖਜਿੰਦਰ ਸਿੰਘ ਘੁੰਮਣ, ਹਰਪ੍ਰੀਤ ਸਿੰਘ ਹਰੂਵਾਲ ਆ, ਉਹਨਾਂ ਕਮੇਟੀ ਮੈਂਬਰ ਸਾਡੇ। ਇੱਥੋਂ ਸਾਡੇ ਅਮਨਦੀਪ ਸਿੰਘ ਆ, ਰਮਦਾਸ ਤੋਂ ਸਾਡੇ ਕਮੇਟੀ ਮੈਂਬਰ ਆ ਤੇ ਬਲਜਿੰਦਰ ਸਿੰਘ ਸਠਿਆਲਾ। ਇਹਨਾਂ ਦੀ ਟੀਮ ਬਣਾਈ ਸੀ ਵੀ ਇਹ ਤੁਸੀਂ ਓਨੇ ਇੱਕ ਪਿੰਡ ਚੁਣ ਲਓ। 15 ਪਿੰਡ ਚੁਣੇ, ਉਹ 'ਚ ਜਿਹੜੇ ਛੋਟੇ ਕਿਸਾਨ ਆ ਜਿਨ੍ਹਾਂ ਦੀ ਕੋਈ ਮਦਦ ਨਹੀਂ ਕਰ ਸਕਿਆ, ਕਿ ਉਹਨਾਂ ਦੀ ਮਦਦ ਨਹੀਂ ਪਹੁੰਚੀ ਉਹਨਾਂ ਵੱਲ, ਤੇ ਉਹਨਾਂ ਨੇ ਕੋਈ ਠੇਕੇ ਤੇ ਜ਼ਮੀਨ ਲਈ ਆ, ਨੁਕਸਾਨ ਬਹੁਤ ਹੋਇਆ, ਪਰ ਕਿਉਂਕਿ ਛੋਟੇ ਜ਼ਿਮੀਂਦਾਰ ਲਈ ਤਾਂ 2-4 ਕਿੱਲੇ ਦਾ ਨੁਕਸਾਨ ਬਹੁਤ ਹੁੰਦਾ, ਉਹ ਚੁਣ ਕੇ ਹੀ ਅਸੀਂ ਛੋਟੇ ਕਿਸਾਨ ਚੁਣੇ ਆ, ਉਹਨਾਂ ਦੀ ਮਦਦ ਕੀਤੀ ਹੈ ਜੀ।
ਆ ਜੀ ਪਿੰਡ ਮਾਛੀਵਾਲਾ ਵਾ ਅਸੀਂ ਅੱਜ ਪੀਡੀਐਫ ਦਾ, ਸਾਰੀ ਟੀਮ ਦਾ ਤੇ ਪ੍ਰਧਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੇ ਪਿੰਡ ਦੇ ਜਾਂ ਲਾਗੇ ਹੋਰ ਜਿੰਨੇ ਵੀ ਪਿੰਡ ਆ, ਘੱਟੋ ਘੱਟ 10-15 ਪਿੰਡਾਂ ਦੇ ਵਿੱਚ ਜਿਹੜੇ ਆ ਮੱਝਾਂ ਦੀ ਸੇਵਾ ਕੀਤੀ ਆ। ਜਿਨ੍ਹਾਂ ਕਿਸਾਨਾਂ ਦੇ ਛੋਟੇ 2-2 3-3 ਕਿੱਲੇ ਵਾਲੇ ਕਿਸਾਨ ਸੀ, ਉਹਨਾਂ ਦੀਆਂ ਫਸਲਾਂ ਮਰ ਗਈਆਂ, ਉਹਨਾਂ ਕੋਲ ਕੋਈ ਰੋਜ਼ਗਾਰ 6 ਮਹੀਨੇ ਦਾ ਆਉਣ ਵਾਲੇ ਸਮੇਂ ਦਾ ਨਹੀਂ। ਇਸ ਕਰਕੇ ਉਹਨਾਂ ਨੂੰ ਰੋਜ਼ਗਾਰ ਲਈ ਵੀ ਉਹਨਾਂ ਦਾ ਦੁੱਧ ਦਾ ਰੋਜ਼ਗਾਰ ਚੱਲ ਸਕੇ ਤੇ ਘਰ ਦਾ ਉਹਨਾਂ ਦਾ ਜਿਹੜਾ ਸੌਦਾ ਪਤਾ ਉਹ ਚੱਲ ਸਕੇ। ਇਸ ਲਈ ਉਹਨਾਂ ਸਾਰੇ ਡੰਗਰ ਵਧੀਆ, ਜਿਹੜੇ ਮੱਝਾਂ ਜਿੰਨੀਆਂ ਵੀ ਲਿਆਂਦੀਆਂ ਸਾਰੀਆਂ ਲੱਖ ਤੋਂ ਬਜਟ ਤੋਂ ਤਾਂ ਹੀ ਆ, ਸਾਰੀਆਂ ਵਧੀਆ ਲੋਕਾਂ ਖਰੀਦ ਕੇ ਦਿੱਤੀਆਂ ਵਾ ਵੀ ਜਿਹੜਾ ਉਹਨਾਂ ਦਾ ਦੁੱਧ ਦਾ ਰੁਜ਼ਗਾਰ ਚੱਲ ਸਕੇ ਤੇ ਆਉਣ ਵਾਲੇ ਸਮੇਂ ਦਾ ਉਹਨਾਂ ਦਾ ਜਿਹੜਾ ਸੌਦਾ ਪਾਣੀ ਘਰ ਦਾ ਜੋ ਪਰੇਸ਼ਾਨੀਆਂ ਉਹਨਾਂ ਦੀਆਂ ਦੂਰ ਹੋ ਜਾਣਗੀਆਂ।
ਚਲੋ ਜੀ, ਅੱਜ ਵੱਡਾ ਉਪਰਾਲਾ ਕੀਤਾ ਗਿਆ, ਕਹਿਣਾ ਚਾਹੋਗੇ?
ਮੈਂ ਧੰਨਵਾਦ ਕਰਦਾ ਪੀਡੀਐਫਏ ਦਾ, ਸਮੁੱਚੀ ਟੀਮ ਦਾ, ਸਰਦਾਰ ਦਲਜੀਤ ਸਿੰਘ ਸਦਰਪੁਰਾ ਅਤੇ ਸਾਡੇ ਜਿੰਨੇ ਵੀ ਐਗਜ਼ੈਕਟਿਵ ਮੈਂਬਰ ਅਤੇ ਪੂਰੀ ਟੀਮ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਇੱਥੇ ਪਹੁੰਚਣ ਦੇ ਅਤੇ ਇਹੋ ਜਿਹੇ ਉਪਰਾਲਾ ਕਰਨ ਦੇ। ਪੀਡੀਐਫਏ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਸਾਰੀ ਨੇ। ਇਹ ਫੰਡ ਜੋ 1 ਕਰੋੜ 9 ਲੱਖ ਦੇ ਲਾਗੇ ਸੀ ਪਹਿਲਾਂ, ਉਹ ਇੱਕ ਫੇਸ ਦੇ ਵਿੱਚ ਕਲੀਅਰ ਹੋਇਆ, ਜਿਹਦੇ ਵਿੱਚ ਸਾਈਲੇਜ, ਫੀਡ ਅਤੇ ਮੈਡੀਸਨ, ਮਿਨਰਲ ਮਿਕਸਚਰ ਵਗੈਰਾ ਅਤੇ ਬੀਜ ਵਗੈਰਾ ਜਿਹੜੇ ਆਏ ਸੀ ਬਰਸਨ ਵਗੈਰਾ ਦੇ।
ਕਿੰਨੀ ਕੁ ਜ਼ਰੂਰਤ ਸੀ ਹੁਣ ਕਿਸਾਨਾਂ ਨੂੰ ਇਹ ਫੰਡ?
ਇਸ ਦੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਸੀ। ਹੱਲੇ ਵੀ ਹੱਲੇ ਪੂਰੇ ਨਹੀਂ ਅਸੀਂ ਸਾਰਿਆਂ ਨੂੰ ਦੇ ਸਕੇ, ਪਰ ਇਸ ਨਾਲ ਤਕਰੀਬਨ ਜਿਹੜੇ ਲੋੜੀਂਦਾ ਸੀ, ਜਿਹੜੇ ਬਹੁਤ ਹੀ ਬਲੋ ਲਾਈਨ ਦੇ ਥੱਲੇ ਲੋੜੀਂਦਾ ਸੀ, ਉਹਨਾਂ ਦਾ ਤਕਰੀਬਨ ਅੱਜ ਕਾਫੀ ਫਰਕ ਪੈ ਗਿਆ, ਉਹ ਆਪਣਾ ਰੁਜ਼ਗਾਰ ਉਹਨਾਂ ਦਾ ਵਧੀਆ ਚੱਲ ਜੂਗਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.